ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਹੀ ਭਾਜਪਾ ਨਾਲ ਜੁੜ ਰਹੇ ਨੇ ਲੋਕ। Faridkot ਦੇ ਇੱਕ ਵੱਡੇ ਸਿਆਸੀ ਪਰਿਵਾਰ ਨੇ ਕੀਤਾ ਭਾਜਪਾ ਨੂੰ ਜੁਆਇਨ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਦੂਰੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਪਾਰਟੀਆਂ ਦੇ ਵਿੱਚ ਆਉਣਾ ਜਾਣਾ ਚੱਲਦਾ ਰਹਿੰਦਾ ਹੈ ਅਤੇ ਹੁਣ ਵੀ ਉਹ ਜਾਰੀ ਹੈ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ Faridkot ਦੀ, ਤਾਂ Faridkot ਜ਼ਿਲ੍ਹੇ ਦੇ ਪਿੰਡ ਰਾਈਆਂ ਕਲਾਂ ਦੇ ਸਵਰਗੀ ਲਖਵੀਰ ਸਿੰਘ ਰਾਈਆਂ ਵਾਲੇ ਦਾ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਭਾਜਪਾ ਨਾਲ ਜੁੜ ਚੁੱਕਿਆ ਹੈ। ਬੀਤੀ ਕੱਲ੍ਹ ਪਿੰਡ ਰਾਈਆਂ ਵਾਲੇ ਕਲਾਂ ਦੇ ਵਿੱਚ ਸਵਰਗੀ ਲਖਵੀਰ ਸਿੰਘ ਰਾਈਆਂ ਵਾਲੇ ਦੇ ਘਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਭਾਜਪਾ Faridkot ਤੋਂ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਪਹੁੰਚੇ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਪਰਿਵਾਰ ਵੱਲੋਂ ਸ਼ਾਮਲ ਹੋਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਗੌਰਵ ਕੱਕੜ ਨੇ ਕਿਹਾ ਕਿ ਜੋ ਮੋਦੀ ਸਰਕਾਰ ਵੱਲੋਂ ਕੰਮ ਕੀਤੇ ਗਏ ਹਨ, ਉਹਨਾਂ ਦੇ ਸਦਕਾ ਲੋਕ ਜੁੜ ਰਹੇ ਹਨ ਅਤੇ ਅੱਜ ਸਵਰਗੀ ਲਖਵੀਰ ਸਿੰਘ ਰਾਈਆਂ ਵਾਲਾ, ਜਿਨ੍ਹਾਂ ਦਾ ਬਹੁਤ ਨਾਂ ਸੀ ਰਾਜਨੀਤੀ ਵਿੱਚ, ਉਹਨਾਂ ਦਾ ਪਰਿਵਾਰ ਉਹਨਾਂ ਨਾਲ ਜੁੜਿਆ ਹੈ ਤਾਂ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਅਤੇ ਉਹ ਪਰਿਵਾਰ ਦੇ ਨਾਲ ਖੜਨਗੇ। ਜਿੱਥੇ ਇਸ ਮੌਕੇ ਪਰਿਵਾਰ ਨੂੰ ਜੁਆਇਨ ਕੀਤਾ ਗਿਆ ਤੇ ਪਰਿਵਾਰ ਦਾ ਵੀ ਕਹਿਣਾ ਹੈ ਕਿ ਵੱਲੋਂ ਭਾਜਪਾ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਦੇਖਦਿਆਂ ਹੋਇਆਂ ਅਤੇ ਗੌਰਵ ਕੱਕੜ ਵੱਲੋਂ ਜੋ ਲਗਾਤਾਰ ਮਿਹਨਤ ਕੀਤੀ ਜਾ ਰਹੀ ਹੈ Faridkot ਜ਼ਿਲ੍ਹੇ ਅੰਦਰ, ਤਾਂ ਉਹਨਾਂ ਦੇ ਸਦਕਾ ਹੀ ਅੱਜ ਉਹਨਾਂ ਵੱਲੋਂ ਪਾਰਟੀ ਨਾਲ ਜੁੜਿਆ ਗਿਆ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਅਤੇ ਸਵਰਗੀ ਲਖਵੀਰ ਸਿੰਘ ਰਾਈਆਂ ਵਾਲੇ ਦੇ ਪਰਿਵਾਰਕ ਮੈਂਬਰ।
ਭਾਰਤੀ ਜਨਤਾ ਪਾਰਟੀ ਲਈ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਤ ਸਵਰਗੀਏ ਸਰਦਾਰ ਲਖਵੀਰ ਸਿੰਘ ਜੀ ਰਾਈਆਂ ਵਾਲਾ, ਜਿਨ੍ਹਾਂ ਨੇ ਰਾਈਆਂ ਵਾਲੇ ਪਿੰਡ ਤੋਂ ਆਪਣੀ ਸਿਆਸਤ ਸ਼ੁਰੂ ਕੀਤੀ ਤੇ ਪੂਰੇ ਪੰਜਾਬ ਵਿੱਚ ਧੁੰਮਾਂ ਪਾਈਆਂ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ, ਸਿਮਰ ਨੇ, ਸਾਡੀ ਮਾਤਾ ਜੀ ਨੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਆਪਣੇ ਸਾਥੀਆਂ ਸਮੇਤ। ਮੈਂ ਇਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਜੋ ਜਥੇਦਾਰ ਜੀ ਨੇ ਪਿੰਡ ਲਈ ਕੀਤਾ, ਪੰਜਾਬ ਦੇ ਵਿੱਚ ਕੀਤਾ, ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜੂੰਗਾ ਤੇ ਜੋ ਕੰਮ ਪਿੰਡ ਦੇ ਹੋਣਗੇ ਇਹਨਾਂ ਦੇ ਡਟ ਕੇ ਨਾਲ ਖੜ ਕੇ ਕਰਾਵਾਂ।
Faridkot ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਭਾਜਪਾ ਦੀ ਕੀ ਸਥਿਤੀ ਹੈ ਤੇ ਕਿੰਨੇ ਪੰਚ?
ਦੇਖੋ ਜੀ, ਇਸ ਪੰਜ ਇਸ ਪਿੰਡ ਦੀ ਪੰਚਾਇਤ ਦੇ ਸਰਪੰਚ ਆ, ਜਿਨ੍ਹਾਂ ਚੋਂ ਸਾਡੇ ਬਾਬਾ ਫਰੀਦ ਨਗਰ ਤੋਂ ਸਰਪੰਚ ਸਾਹਿਬ ਨੱਥਾ ਸਿੰਘ ਜੀ ਖੜੇ ਆ। ਸਾਡੇ ਲਗਭਗ ਹਰੇਕ ਪੰਜੇ ਪੰਚਾਇਤਾਂ ਦੇ ਵਿੱਚ ਮੈਂਬਰ ਆ। ਸਾਡੇ ਕੁਝ ਵੋਟਾਂ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ, ਅੱਠ ਮੈਂਬਰ ਆ ਜਿਹੜੇ ਪੰਚਾਇਤ ਦੇ ਜਿੱਤੇ ਆ ਤੇ ਸਰਪੰਚ ਆ, ਸਾਡੀ ਆਪਣੀ ਪੰਚਾਇਤ ਚੱਲ ਰਹੀ ਆ। ਇੱਕ ਸਾਡੇ ਵੀਰ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਗਏ ਸੀ ਸਰਪੰਚ ਸਾਹਿਬ। ਤੇ ਅੱਜ ਭਾਰਤੀ ਜਨਤਾ ਪਾਰਟੀ ਲਗਭਗ ਹਰ ਪਿੰਡ ਦੇ ਵਿੱਚ ਆਪਣੇ ਮੈਂਬਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਆ। ਲਗਭਗ ਵਿਧਾਨ ਸਭਾ ਹਲਕਾ Faridkot ਦੇ ਵਿੱਚ ਪਝੱਤਰ ਮੈਂਬਰ ਤੇ ਅੱਠ ਦੇ ਕਰੀਬ ਜਿਹੜੇ ਸਾਡੇ ਸਰਪੰਚ।
ਐਮਪੀ ਇਲੈਕਸ਼ਨ ਵੇਲੇ
ਐਮਪੀ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਧ ਵੋਟਾਂ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਇਸ ਪਿੰਡ ਦੇ ਵਿੱਚੋਂ ਪਈਆਂ। ਬਾਰਾਂ ਸੌ ਸਤਾਰਾਂ ਵੋਟਾਂ ਸਾਨੂੰ ਹੰਸਰਾਜ ਜੀ ਦੇ ਇਲੈਕਸ਼ਨ ਦੇ ਵਿੱਚ ਪਈਆਂ। ਇਸ ਪਿੰਡ ਨੇ ਬਹੁਤ ਮਾਣ ਦਿੱਤਾ ਤੇ ਹੁਣ ਸਾਡੇ ਨਾਲ ਸਰਦਾਰ ਸਵਰਗੀ ਲਖਵੀਰ ਸਿੰਘ ਜੀ ਰਾਈਆਂ ਵਾਲੇ ਦਾ ਪਰਿਵਾਰ ਅੱਜ ਸਾਡੇ ਵਿੱਚ ਸ਼ਾਮਲ ਹੋਇਆ। ਸਾਨੂੰ ਉਮੀਦ ਹੈ ਕਿ ਜਿਹੜੀ ਲੀਡ ਆ ਹੁਣ ਬਹੁਤ ਜ਼ਿਆਦਾ ਵਧੂ।
ਮੇਰਾ ਨਾਮ ਸਿਮਰਪਾਲ ਸਿੰਘ।
ਤਾਂ ਕੀ ਸੋਚ ਕੇ ਜੁਆਇਨ ਕੀਤਾ ਇਹਨਾਂ ਦੇ?
ਇਸ ਪਾਰਟੀ ਨੂੰ ਜੀ ਮੈਂ ਪਹਿਲਾਂ ਤਾਂ ਆਪਣੇ ਵੀਰ ਗੌਰਵ ਕੱਕੜ ਜੀ ਦੀ ਸੋਚ ਨੂੰ ਦੇਖ ਕੇ ਜੁਆਇਨ ਕੀਤਾ ਹੈ। ਫਿਰ ਮੈਂ ਆਪਣੇ ਫਾਦਰ ਸਾਹਿਬ ਆ, ਮੇਰੇ ਵੀਰ ਵੀ ਉਵੇਂ ਨੇ, ਆਪਣਾ ਭਲਾ ਚਾਹੁੰਦੇ ਨੇ ਸਭ ਦਾ ਤੇ ਕੋਈ ਕਰਪਟ ਨਹੀਂ ਗੇ। ਇਸੇ ਤਰ੍ਹਾਂ ਸਾਡਾ ਪਰਿਵਾਰ ਹੈ। ਅਸੀਂ ਕੋਈ ਸਾਡਾ ਪਰਿਵਾਰ ਕੋਈ ਕਰਪਟ ਪਰਿਵਾਰ ਨਹੀਂ, ਸਭ ਨੂੰ ਨਾਲ ਲੈ ਕੇ ਚੱਲਣ ਵਾਲਾ ਹੈ। ਇਸੇ ਤਰ੍ਹਾਂ ਅਸੀਂ ਬਾਈ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇਹਨਾਂ ਦੇ ਨਾਲ ਚੱਲਾਂਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ।
ਅਕਾਲੀ ਦਲ ਛੱਡਣ ਦਾ?
ਅਕਾਲੀ ਦਲ ਛੱਡਣ ਦਾ ਕਾਰਨ ਕੋਈ ਨਹੀਂ, ਇਹ ਸਾਡਾ ਨਿੱਜੀ ਹੈ ਫੈਸਲਾ, ਇਹ ਤੁਸੀਂ ਨਹੀਂ।